ਪੜ੍ਹਨ ਦਾ ਤੁਹਾਨੂੰ ਪਤਾ ਹੀ ਹੈ ਵੀ ਮੈਨੂੰ ਬਹੁਤ ਸ਼ੌਂਕ ਹੈ ਤੇ ਪੁੱਛਦੇ ਹੁੰਦੇ ਕਿ ਫ਼ਨਕਾਰ sir, ਤੁਹਾਡੇ ਕੋਲ ਕਿਹੜੀਆਂ ਕਿਹੜੀਆਂ ਕਿਤਾਬਾਂ। ਵੈਸੇ ਤਾਂ ਮੈਂ ਤੁਹਾਨੂੰ ਓਵਰਵਿਊ 'ਚ ਦਿਖਾ ਦਾਂ, ਪਰ ਮੈਂ ਕੱਲਾ ਕੱਲਾ ਦੱਸਦਾ ਤੁਹਾਨੂੰ। ਦੇਖੋ, ਆਹ ਵਿਜ਼ਨ ਦੀਆਂ ਸਾਰੀਆਂ ਬੁੱਕਸ ਪਈਆਂ, ਜਿਹਦੇ ਵਿੱਚ ਸਭ ਤੋਂ ਟੌਪ ਤੇ ਇਕਨੋਮਿਕਸ ਆ, ਫਿਰ ਪੋਲਿਟੀ ਦੇ ਸਾਰੇ ਪਾਰਟ ਆ ਗਏ, ਮਾਡਰਨ ਇੰਡੀਆ, ਜੀਓਗ੍ਰਾਫੀ, ਇਕਨੋਮਿਕਸ ਹੈ ਤੇ ਨੀਚੇ ਸੁਸਾਇਟੀ ਆ, ਐਥਿਕਸ, ਐਨਵਾਇਰਮੈਂਟ ਹੋ ਗਿਆ, ਹਨਾ। ਸੋ ਸਾਰਾ ਇਹ ਬੇਸਿਕਲੀ ਇੱਥੇ ਪਿਆ ਆਪਣੇ ਕੋਲੇ। ਫਿਰ ਉਸ ਤੋਂ ਬਾਅਦ ਸਿੰਘਾਨੀਆ ਦੀ ਬੁੱਕ ਆ ਗਈ ਤੇ ਬਾਸੂ ਜੀ ਦੀ ਬੁੱਕ ਆ ਜਿਹੜੀ ਕਨਸਟੀਟਿਊਸ਼ਨ ਦੀ, ਸਿੰਘਾਨੀਆ ਦੀ ਆਰਟ ਐਂਡ ਕਲਚਰ ਦੀ ਆ, ਐਨਵਾਇਰਮੈਂਟ ਹੋ ਗਿਆ। ਆ ਸਾਰੀਆਂ ਦ੍ਰਿਸ਼ਟੀ ਵਾਲੀਆਂ ਕਿਤਾਬਾਂ ਪਈਆਂ। ਉਸ ਤੋਂ ਉੱਤੇ ਮਾਡਰਨ ਇੰਡੀਆ ਸਪੈਕਟਰਮ ਦੀ ਬੁੱਕ ਹੈ, ਫਿਰ ਲੂਸੈਂਟ ਦੀ ਬੁੱਕ ਪਈ ਹੈ, ਇੰਡੀਅਨ ਪੋਲਿਟੀ ਲਕਸ਼ਮੀਕਾਂਤ ਹੈ, ਐਨਵਾਇਰਮੈਂਟ ਆ ਸ਼ੰਕਰ ਆਈਏਐਸ, ਤੇ ਉਸ ਤੋਂ ਬਾਅਦ ਇੰਡੀਅਨ ਆਰਟ ਐਂਡ ਕਲਚਰ ਹੋ ਗਿਆ। ਤੇ ਤੁਹਾਡਾ ਜੋ ਮੈਪ ਆਪਣਾ ਜਿਹੜਾ ਹੁੰਦਾ ਗਾ, ਉਹ ਸਾਰੇ ਮੈਪ ਪਏ ਆ ਆਕਸਫੋਰਡ ਵਾਲੇ ਦੇਖੋ। ਫਿਰ ਜਨਰਲ ਸਟੱਡੀ ਦੇ ਸਾਰੇ MCQ ਦੀ ਆ ਗਈ। ਆਹ ਸਾਰੀਆਂ ਕਿਤਾਬਾਂ ਮੇਰੀਆਂ ਹੀ ਆ ਜਿਹੜੀਆਂ ਮੈਂ ਬਣਾਈਆਂ। ਰੀਜ਼ਨਿੰਗ ਯੂਨੀਵਰਸ ਆ ਗਿਆ, ਇੰਗਲਿਸ਼ ਯੂਨੀਵਰਸ ਆ, ਮੈਂਸੂਰੇਸ਼ਨ ਯੂਨੀਵਰਸ ਆ, ਮੈਥ ਦਾ ਹੋ ਗਿਆ ਪ੍ਰੋਪਰ, GK universe and ਤੇ ਪਈ ਹੈ। ਇਸ ਤੋਂ ਬਾਅਦ ਫਿਰ ਆਹ ਬੁੱਕਸ ਆ ਗਈਆਂ, MS ਮਾਨ ਦਾ ਜਿਹੜਾ ਪਹਿਲਾ ਪਾਰਟ 1469 ਤੋਂ ਲੈ ਕੇ 1700 ਪੰਜਾਬ ਦਾ ਇਤਿਹਾਸ ਹੈ। ਫਿਰ ਨੀਚੇ ਉਹਦੇ ਪੰਜਾਬ ਟਾਈਮਸ ਬੁੱਕ ਪਈ ਹੈ, ਫਿਰ ਭਾਰਤ ਦੇ ਤਿਉਹਾਰ ਹੈ, MK Gandhi ਦੀ ਬੁੱਕ ਹੈ, ਸਿੱਖ ਇਤਿਹਾਸ ਦੀ ਬੁੱਕ ਹੈ, ਖੁਸ਼ਵੰਤ ਸਿੰਘ ਦੀ ਬੁੱਕ ਹੈ, ਪੰਜਾਬੀ ਲੋਕਧਾਰਾ ਸੱਭਿਆਚਾਰ ਵਗੈਰਾ ਆ ਗਿਆ, ਪੰਜਾਬੀ ਤੇ ਨਵੀਨ ਇਤਿਹਾਸ ਆ ਗਿਆ, ਹਨਾ, ਰਜਿੰਦਰ ਸਿੰਘ ਸੇਖੋਂ ਦੀ ਆ, ਬਲਵੀਰ ਸਿੰਘ ਪੂਨੀ ਦੀ ਬੁੱਕ ਹੈ ਤੇ ਇਹ ਕਿਤਾਬਾਂ ਆ ਗਈਆਂ। ਉਸ ਤੋਂ ਇਲਾਵਾ ਪੰਜਾਬਪੀਡੀਆ ਦੀ ਬੁੱਕ ਹੈ, ਉੱਪਰ ਇੰਗਲਿਸ਼ ਗ੍ਰਾਮਰ ਦੀ ਬੁੱਕ ਪਈ ਹੈ ਭਾਈ, ਸਾਡਾ ਪੰਜਾਬ ਦੀ ਬੁੱਕ ਹੈ, ਲੂਸੈਂਟ ਹੈ, MB publication ਦੀ ਬੁੱਕ ਹੈ, ਫਿਰ ਨੀਚੇ RS Agarwal ਹੈ, ਫਿਰ SP ਬਖਸ਼ੀ ਦੀ ਬੁੱਕ ਹੈ, ਫਿਰ ਪਲਿੰਥ ਟੂ ਪੈਰਾਮਾਉਂਟ ਦੀ ਬੁੱਕ ਹੈ, ਫਿਰ KD campus ਦੀ ਬੁੱਕ ਹੈ, ਫਿਰ ਉਸ ਤੋਂ ਬਾਅਦ ਬਲੈਕ ਬੁੱਕ ਹੈ, ਫਿਰ ਮਿਰਰ ਆਫ ਕਾਮਨ ਐਰਰ ਹੈ। ਇਹਨਾਂ ਦੇ ਵਿੱਚੋਂ ਮੈਂ ਪੜ੍ਹ ਪੜ੍ਹ ਤੁਹਾਨੂੰ ਰਿਕਮੈਂਡ ਕਰਦਾ ਹੁੰਦਾ। ਦੇਖੋ, ਆ ਮਾਡਰਨ ABC ਦੀ ਬੁੱਕ ਆ ਗਈ, ਫਿਰ MS ਮਾਨ ਦਾ ਦੂਸਰਾ ਪਾਰਟ ਆ, ਮਾਈ ਵਾਈਬ੍ਰੈਂਟ ਹੈ, ਪੰਜਾਬ ਦੀ ਜਿਹੜੀ ਆਪਣੀ ਅਰਿਹੰਤ ਦੀ ਬੁੱਕ ਹੈ, ਫਿਰ ਉਸ ਤੋਂ ਬਾਅਦ ਆ ਗਈ ਨਰਿੰਦਰ ਸਿੰਘ ਦੀ ਬੁੱਕ ਹੈ, ਫਿਰ ਉਸ ਤੋਂ ਬਾਅਦ ਈਸ਼ਰ ਸਿੰਘ ਦੀ ਬੁੱਕ ਹੈ, ਆਪਣੀ ਪੰਜਾਬੀ ਇਲੈਕਟਿਵ ਦੀ ਬੁੱਕ ਆ ਗਈ, ਸਾਡਾ ਪੰਜਾਬ ਆ, ਪੰਜਾਬਪੀਡੀਆ ਦੇ ਦੋ ਮੌਕ ਟੈਸਟ ਵਗੈਰਾ ਜਾਂ ਬਹੁਤ ਸੋਹਣੀ ਇਹ ਵੀ ਕਿਤਾਬਾਂ, ਪੰਜਾਬ ਦਰਪਣ ਹੋ ਗਈ, ਪੰਜਾਬ ਟਾਈਮਜ਼ ਦਾ ਇੰਗਲਿਸ਼ ਮੀਡੀਅਮ ਦਾ, ਧਰਤ ਪੰਜਾਬ ਐਂਡ ਤੇ ਪਈ ਹੈ। ਸੋ ਇਹ ਬਹੁਤ ਬਹੁਤ ਹੀ ਘੈਂਟ ਬੁੱਕਸ ਹੈ। ਆਹ ਸਾਰੀਆਂ ਆਪਣੀਆਂ PPSC GS guide ਹੈ ਜਿਹੜੀਆਂ ਮੈਂ ਬਣਾਈਆਂ, ਬਹੁਤ ਸੋਹਣੀਆਂ ਕਿਤਾਬਾਂ ਹੈ ਵੀ। ਨੀਚੇ ਭਾਈ ਪੰਜਾਬ ਜਿਲਦ ਚੌਥੀ ਸੁਖਦਿਆਲ ਸਿੰਘ, ਤੀਸਰੀ, ਦੂਸਰੀ, ਇਹ ਵੀ ਬਹੁਤ ਘੈਂਟ ਕਿਤਾਬਾਂ ਪੰਜਾਬ ਇਤਿਹਾਸ ਬਾਰੇ ਜਾਣਕਾਰੀ ਜੋ ਪਾਉਂਦੀਆਂ। 24 ਸਾਲ ਦੇ ਪਿਛਲੇ UPSC ਪੁਰਾਣੇ, ਇੰਡੀਅਨ ਪੋਲਿਟੀ ਦਾ ਨਵਾਂ ਐਡੀਸ਼ਨ ਆ ਗਿਆ ਜਿਹੜਾ ਲਕਸ਼ਮੀਕਾਂਤ ਦਾ। ਸੋ ਉਸ ਤੋਂ ਬਾਅਦ ਘਟਨਾ ਚੱਕਰ ਵਾਲੀਆਂ ਸਾਰੀਆਂ ਕਿਤਾਬਾਂ ਆ ਗਈਆਂ। ਫਿਰ ਇਸ ਤੋਂ ਨੀਚੇ ਇੱਧਰ ਤੁਸੀਂ ਦੇਖੋਗੇ ਮੈਥ ਦੀਆਂ ਸਾਰੀਆਂ ਕਿਤਾਬਾਂ ਆ ਗਈਆਂ, ਜਿਹਦੇ ਵਿੱਚ ਗਗਨ ਪ੍ਰਤਾਪ ਦੀ ਬੁੱਕ ਹੈ, ਅਭਿਨੈ ਸ਼ਰਮਾ ਦੀ ਬੁੱਕ ਆ, ਐਡਵਾਂਸ ਮੈਥ ਰਕੇਸ਼ ਯਾਦਵ ਦੀ ਬੁੱਕ ਆ, RS Agarwal ਵੀ ਹੈ, ਐਂਡ ਕੁਝ ਮੇਰੀਆਂ ਆਪਣੀਆਂ ਕਿਤਾਬਾਂ ਵੀ ਹੈ। ਸੋ ਹਾਲਾਂਕਿ ਇਹ ਪਹਿਲਾ ਹਿੱਸਾ ਇੱਕ ਕਿਤਾਬਾਂ ਦਾ, ਆ ਇੱਕ ਖੂੰਜੇ 'ਚ ਵੀ ਪਈਆਂ, ਇੱਧਰ ਹੋਰ ਵੀ ਆ, ਬਾਕੀ ਉਹ ਦਿਖ ਨਹੀਂ ਰਹੀਆਂ। ਇਹ ਪਹਿਲਾ ਹਿੱਸਾ ਜਿਹੜਾ ਮੇਰਾ ਪਹਿਲਾ, ਯਾਨੀ ਜਿਹੜੀਆਂ ਮੈਨੂੰ ਚਾਹੀਦੀਆਂ ਚਾਹੀਦੀਆਂ ਹੁੰਦੀਆਂ ਜਦੋਂ ਵੀ ਮੈਂ ਕੁਛ ਨਾ ਕੁਛ ਪੜ੍ਹਾਉਣਾ। ਇਸ ਤੋਂ ਇਲਾਵਾ ਫਿਰ ਜਿਹੜੀਆਂ ਹੋਰ ਖੱਲ ਖੂੰਜਿਆਂ 'ਚ ਪਈਆਂ ਕਿਤਾਬਾਂ, ਆਹ ਅਲਮਾਰੀ ਭਰੀ ਪਈ ਆ, ਇਹਦੇ ਵਿੱਚ ਅਸਲ ਕੱਪੜੇ ਪਏ, ਮੈਂ ਤਾਂ ਦਿਖਾ ਨਹੀਂ ਸਕਦਾ, ਉਸ ਕੰਡੀਸ਼ਨ 'ਚ ਹੈ ਨਹੀਂ। ਸੋ ਪੜ੍ਹਿਆ ਕਰੋ ਭਾਈ, ਇਸ ਕਰਕੇ ਬੁੱਕਸ ਮੈਂ ਹਮੇਸ਼ਾ ਰਿਕਮੈਂਡ ਕਰਦਾ ਤੇ ਵੱਧ ਤੋਂ ਵੱਧ ਪੜ੍ਹਾਈ ਤੁਹਾਨੂੰ ਕਰਨੀ ਚਾਹੀਦੀ ਆ। Thank you so much.